ਮੇਰੀ ਆਪਣੀ ਲਾਈਫ ਦੀ ਟੈਸਟੀਮਨੀ ਵੀ ਆ। ਜਦੋਂ ਸਾਡੀ ਮੈਰਿਜ ਹੋਈ ਸੀ, ਮੇਰੇ ਪਿਤਾ ਜੀ ਕੋਲ ਸਿਰਫ ਉਸ ਵੇਲੇ ਬਾਰਾਂ ਸੌ ਰੁਪਈਆ ਸੀ, ਸਿਰਫ ਬਾਰਾਂ ਸੌ ਰੁਪਈਆ। ਜ਼ਮੀਨ ਜਾਇਦਾਦ ਪਰਮੇਸ਼ਵਰ ਦਾ ਦਿੱਤਾ ਸਭ ਕੁਝ ਬਹੁਤ ਸੀ। ਮੇਰੇ ਪਿਤਾ ਜੀ ਨੇ ਮੇਰੀ ਬਚਪਨ ਤੋਂ ਖੁਆਇਸ਼ ਸੀ, ਬਹੁਤ ਗੋਲਡ ਨਾਲ ਮੈਨੂੰ ਪ੍ਰੇਮ ਸੀ। ਮੇਰੀ ਟੈਸਟੀਮਨੀ ਬਹੁਤ ਸਾਰੇ ਲੋਕ ਜਾਣਦੇ ਆ, ਬਹੁਤ ਪਿਆਰ ਸੀ। ਔਰ ਮੇਰੀ ਖੁਆਇਸ਼ ਨੂੰ ਪੂਰਾ ਕਰਨ ਦੇ ਲਈ, ਜਿੱਦਾਂ ਹਰੇਕ ਬਾਪ ਆਪਣੀ ਬੇਟੀ ਦੀ ਖੁਆਇਸ਼ ਨੂੰ ਪੂਰਾ ਕਰਦਾ, ਮੇਰੇ ਪਿਤਾ ਜੀ ਨੇ ਬਹੁਤ ਸਾਰਾ ਸੋਨਾ ਜਿਹੜਾ ਆ ਉਹ ਬਾਨਾ ਦੇ ਦਿੱਤਾ। ਜਿੱਥੋਂ ਅਸੀਂ ਹਾੜੇ ਠੇਕੇ ਦੇ ਪੈਸੇ ਲੈਣੇ ਸੀ ਆਪਣੇ ਭੈਣਾਂ ਭਰਾਵਾਂ ਕੋਲ, ਠੀਕ ਵਿਆਹ ਤੋਂ ਦਸ ਦਿਨ ਪਹਿਲਾਂ ਉਹਨਾਂ ਨੇ ਨਾ ਕਰ ਦਿੱਤੀ, ਉਹ ਮੁੱਕਰ ਗਏ। ਬਹੁਤ ਸਾਲ ਤੱਕ ਮੇਰੇ ਪਿਤਾ ਜੀ ਨੇ ਉਹਨਾਂ ਕੋਲੋਂ ਕੋਈ ਹਾੜਾ ਠੇਕਾ ਨਹੀਂ ਲਿਆ ਸੀ, ਇਸ ਕਰਕੇ ਕਿਉਂਕਿ ਉਹ ਚਾਹੁੰਦੇ ਸੀ ਕਿ ਮੈਂ ਟਾਈਮ ਦੇ ਨਾਲ ਹੀ ਆਪਣੀ ਬੇਟੀ ਦੀ ਮੈਰਿਜ ਕਰ ਦੇਣੀ, ਕਿਉਂਕਿ ਉਸ ਵੇਲੇ ਉਹ ਦਿਲ ਦੇ ਰੋਗੀ ਸੀ, ਉਹਨਾਂ ਦੇ ਦਿਲ ਵਿੱਚ ਛੇਕ ਸੀ ਔਰ ਡਾਕਟਰਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਹੋਇਆ ਸੀਗਾ ਵੀ ਖੜੇ ਪੈਰ ਮੇਰੇ ਕੋਲੋਂ ਹੋ ਸਕਦਾ ਅਰੇਂਜਮੈਂਟਸ ਨਾ ਹੋਣ, ਪਰ ਇੱਕ ਤਰ੍ਹਾਂ ਨਾਲ ਉਹਨਾਂ ਨੇ ਆਪਣੀ ਸੇਵਿੰਗ ਕੀਤੀ ਹੋਈ ਸੀ ਕਿ ਮੈਂ ਇਹਨਾਂ ਕੋਲੋਂ ਫੜ ਕੇ ਤੇ ਇਸਤੇਮਾਲ ਕਰ ਲਵਾਂਗਾ। ਪਰ ਖੜੇ ਪੈਰ ਉਹਨਾਂ ਨੇ ਜਵਾਬ ਦਿੱਤਾ। ਪਰ ਮੈਂ ਉਸ ਸਮੇਂ ਵਿੱਚ ਨਿਹਚਾ ਦੇਖੀ ਆਪਣੇ ਪਿਤਾ ਦੀ ਲਾਈਫ ਦੇ ਵਿੱਚ, ਉਹਨਾਂ ਨੇ ਭੋਰਾ ਮੱਥੇ ਤੀੜੀ ਨਹੀਂ ਪਾਈ। ਉਹਨਾਂ ਨੇ ਕਿਹਾ, ਜਿਸ ਪਰਮੇਸ਼ਵਰ ਨੇ ਇੰਨੇ ਚੰਗੇ ਰਿਸ਼ਤੇ ਦੇ ਨਾਲ ਬਲੈਸ ਕੀਤਾ, ਉਹਨੇ ਮੇਰੀ ਸੋਚ ਨਾਲੋਂ ਵੱਧ ਇੰਤਜ਼ਾਮ ਵੀ ਕੀਤੇ ਆ। ਹਾਲੇਲੂਇਆ। ਉਹਨਾਂ ਨੇ ਪ੍ਰਾਰਥਨਾ ਦੇ ਵਿੱਚ ਇਸ ਵਿਸ਼ੇ ਨੂੰ ਰੱਖਿਆ, ਪ੍ਰਭੂ ਅੱਜ ਤੱਕ ਮੇਰੀ ਇੱਜ਼ਤ ਤੈਂ ਰੱਖੀ ਆ ਤੇ ਹੁਣ ਵੀ ਮੇਰੀ ਇੱਜ਼ਤ ਤੇਰੇ ਹੱਥ ਵਿੱਚ ਆ। ਤੁਸੀਂ ਯਕੀਨ ਕਰਿਓ, ਜਿੱਥੇ ਅਸੀਂ ਬੀਜਿਆ ਨਹੀਂ ਸੀ ਉੱਥੋਂ ਅਸੀਂ ਵੱਢਿਆ। ਇੱਕ ਮਨੁੱਖ ਵਿਦੇਸ਼ ਤੋਂ ਆਇਆ, ਮੇਰੀ ਫਰੈਂਡ ਨੇ ਮੈਨੂੰ ਫੋਨ ਕੀਤਾ, ਕਹਿੰਦੇ ਗੁਰਸ਼ਰਨ ਸਾਡੇ ਅੰਕਲ ਆਏ ਆ, ਬਹੁਤ ਸਾਲਾਂ ਦੇ ਬਾਅਦ ਉਹ ਇੰਡੀਆ ਆਏ ਆ ਤੇ ਮੈਂ ਚਾਹੁੰਦੀ ਆ ਤੂੰ ਆਪਣੀ ਮੈਰਿਜ ਤੇ ਉਹਨਾਂ ਨੂੰ ਇਨਵਾਈਟ ਕਰ। ਮੈਂ ਕਿਹਾ ਪਰ ਮੈਂ ਉਹਨਾਂ ਨੂੰ ਜਾਣਦੀ ਨਹੀਂ। ਕਹਿੰਦੀ ਤੂੰ ਮੈਨੂੰ ਤਾਂ ਜਾਣਦੀ ਆ, ਜੇ ਉਹ ਮੇਰਾ ਅੰਕਲ ਆ ਤੇ ਤੇਰਾ ਵੀ ਅੰਕਲ ਹੀ ਆ। ਤੇ ਮੈਂ ਆਪਣੇ ਪਾਪਾ ਦੇ ਨਾਲ ਗੱਲ ਕੀਤੀ, ਪਾਪਾ ਕਹਿੰਦੇ ਇਹਦੇ ਵਿੱਚ ਕੀ ਹਰਜ ਆ, ਇਨਵਾਈਟ ਕਰਨ ਵਿੱਚ ਕੀ ਪ੍ਰੋਬਲਮ? ਉਹਨਾਂ ਨੇ ਇਹ ਨਹੀਂ ਕਿਹਾ ਕਿ ਇੱਕ ਵਿਦੇਸ਼ੀ ਬੰਦਾ ਆਇਆ, ਸਾਡੇ ਕੋਲ ਇੰਤਜ਼ਾਮ ਕੋਈ ਨਹੀਂ ਹੈਗਾ ਤੇ ਅਸੀਂ ਜਿਹੜੇ ਸੱਦੇ ਆ ਉਹਨਾਂ ਵਾਸਤੇ ਇੰਤਜ਼ਾਮ ਨਹੀਂ ਹੋ ਰਿਹਾ ਤੇ ਅਸੀਂ ਹੋਰਾਂ ਨੂੰ ਸੱਦਾ ਦੇ ਰਹੇ ਆ। ਪਰ ਉਹਨਾਂ ਨੇ ਖਿੜੇ ਮੱਥੇ ਮੈਨੂੰ ਨਾਲ ਲਿਆ। ਅਸੀਂ ਇਨਵਾਈਟ ਕਰਨ ਵਾਸਤੇ ਉਹਨਾਂ ਨੂੰ ਗਏ। ਉਹਨਾਂ ਨੇ ਇੰਨਾ ਕੁ ਆਦਰ ਦਿੱਤਾ ਔਰ ਉਹਨਾਂ ਨੇ ਸਾਨੂੰ ਕਿਹਾ, ਤੁਸੀਂ ਪਰਸੋਂ ਨੂੰ ਜ਼ਰੂਰ ਮੇਰੇ ਕੋਲੇ ਆਇਓ, ਮੈਂ ਤੁਹਾਡੇ ਨਾਲ ਕੋਈ ਸਪੈਸ਼ਲ ਗੱਲ ਕਰਨੀ ਆ। ਜਦੋਂ ਅਸੀਂ ਉਹਨਾਂ ਨੂੰ ਮਿਲਣ ਵਾਸਤੇ ਗਏ, ਉਹਨਾਂ ਨੇ ਕਿਹਾ, ਮੈਂ ਇਹਨੂੰ ਆਪਣੀ ਭਾਣਜੀ ਮੰਨਦਾ ਆ, ਮੈਂ ਇਹਦਾ ਮਾਮਾ ਬਣ ਕੇ ਵਿਆਹ ਵਿੱਚ ਆਵਾਂਗਾ। ਤੁਸੀਂ ਯਕੀਨ ਕਰਿਓ, ਉਹ ਦੋ ਗੋਲਡ ਦੇ ਸੈੱਟ, ਸਾਰੇ ਦਾਜ ਦੇ ਕੱਪੜੇ ਤੇ ਜਿੰਨਾ ਕੁ ਨਾਨਕਿਆਂ ਨੇ ਦੇਣਾ ਲੈਣਾ ਹੁੰਦਾ, ਉਹ ਸਾਰੀਆਂ ਰਸਮਾਂ ਪੂਰੀਆਂ ਕਰਕੇ ਆਏ। ਹਾਲੇਲੂਇਆ। ਜਦੋਂ ਪਰਮੇਸ਼ਵਰ ਇੰਤਜ਼ਾਮ ਕਰਦਾ ਆ ਨਾ, ਤੇ ਉਹ ਅਸਮਾਨ ਨੂੰ ਪਾੜ ਦਿੰਦਾ ਆ। ਹਾਲੇਲੂਇਆ। ਤੇ ਜੇ ਉਹ ਮੇਰੇ ਲਈ ਅਸਮਾਨ ਪਾੜਨ ਨੂੰ ਸ਼ਕਤੀ ਰੱਖਦਾ ਆ ਨਾ, ਤੇ ਉਹ ਤੁਹਾਡੇ ਲਈ ਵੀ ਕਰਨ ਦੀ ਤਾਕਤ ਰੱਖਦਾ ਆ। ਹਾਲੇਲੂਇਆ। ਔਰ ਮੈਰਿਜ ਇੰਨੀ ਕੁ ਸੋਹਣੀ ਹੋਈ, ਜਿੱਥੇ ਪਰਮੇਸ਼ਵਰ ਨੇ ਆਪਣੀ ਦਾਸੀ ਨੂੰ ਆਪਣਾ ਇੰਨਾ ਮਸਹ ਕੀਤਾ ਹੋਇਆ ਦਾਸ ਦਿੱਤਾ, ਉੱਥੇ ਪਰਮੇਸ਼ਵਰ ਨੇ ਆਪਣੀ ਦਾਸੀ ਦੇ ਪਰਿਵਾਰ ਦੀ ਇੱਜ਼ਤ ਨੂੰ ਵੀ ਵਧਾਇਆ, ਕਿਉਂਕਿ ਉਹ ਯਾਕੂਬ ਦਾ ਖੁਦਾ ਆ, ਵਿਸ਼ਵਾਸ ਰੱਖਣ ਵਾਲਿਆਂ ਨੂੰ ਕਦੀ ਸ਼ਰਮਿੰਦਾ ਨਹੀਂ ਹੋਣ ਦਿੰਦਾ। ਔਰ ਹਰ ਕੋਈ ਜੋ ਵੀ ਉਸ ਸ਼ਾਦੀ ਦੇ ਵਿੱਚ ਆਇਆ ਸੀ, ਸਭ ਪੁੱਛ ਰਹੇ ਸੀ, ਇਹ ਬੰਦੇ ਬਾਹਰਲੀ ਪਾਰਟੀ ਆ, ਬਾਹਰੋਂ ਆਏ ਲੱਗਦੇ, ਇਹਨਾਂ ਨੇ ਵਿਆਹ ਬਹੁਤ ਸੋਹਣਾ ਕੀਤਾ ਆ। ਪਰ ਅਸਲ ਵਿੱਚ ਇੰਤਜ਼ਾਮੀ ਪਰਮੇਸ਼ਵਰ ਯਹੋਵਾ ਪਰਮੇਸ਼ਵਰ ਸੀ। Hallelujah, hallelujah. ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਪਰ ਮੇਰੇ ਇਨ-ਲਾਜ਼ ਨੇ, ਮੇਰੇ ਫਾਦਰ ਇਨ ਲਾਅ ਨੇ, ਮੇਰੀ ਮਦਰ ਇਨ ਲਾਅ ਨੇ ਮੇਰੇ ਪਿਤਾ ਜੀ ਨੂੰ ਇੱਕ ਗੱਲ ਕਹੀ। ਉਹਨਾਂ ਨੂੰ ਹਾਲੇ ਕਿਸੇ ਸਿਚੁਏਸ਼ਨ ਦਾ ਕੋਈ ਪਤਾ ਨਹੀਂ ਔਰ ਇਹ ਸਿਚੁਏਸ਼ਨ ਅਜੇ ਬਣੀ ਵੀ ਨਹੀਂ ਸੀ। ਮੇਰੇ ਹਸਬੈਂਡ ਦਾ ਸਗਨ ਇੱਕ ਰੁਪਈਏ ਤੇ ਇੱਕ ਛੁਹਾਰੇ ਦੇ ਨਾਲ ਉਹਨਾਂ ਨੇ ਲਿਆ, ਸਿਰਫ ਇੱਕ ਸੂਟ ਤੱਕ ਵੀ ਉਹਨਾਂ ਨੇ ਨਹੀਂ ਲਿਆ। Hallelujah, hallelujah. ਜੇ ਸਾਡੀ ਆਸ ਪਰਮੇਸ਼ਵਰ ਤੋਂ ਆ, ਤੇ ਅਸੀਂ ਦੂਜਿਆਂ ਦੇ ਹੱਥਾਂ ਵੱਲ ਨਹੀਂ ਦੇਖਦੇ। ਹਾਲੇਲੂਇਆ। ਅਸੀਂ ਦੂਜੇ ਦਾ ਦਿੱਤਾ ਕਿੰਨੀ ਦੇਰ ਤੱਕ ਇਸਤੇਮਾਲ ਕਰ ਸਕਦੇ ਹਾਂ? ਉਹ ਤਾਂ ਮੁੱਕ ਜਾਊਗਾ, ਪਰ ਜਦੋਂ ਪਰਮੇਸ਼ਵਰ ਸਾਡੀ ਜ਼ਿੰਦਗੀ ਵਿੱਚ ਦਿੰਦਾ ਨਾ, ਤੇ ਉਹ ਕਦੀ ਮੁੱਕਦਾ ਨਹੀਂ। ਹਾਲੇਲੂਇਆ। ਉਹਦੀ ਦਇਆ ਸਦਾ ਦੀ ਹੈ। Hallelujah, hallelujah. ਇਹ ਬਰਕਤ ਸਾਨੂੰ ਕਿਵੇਂ ਮਿਲੀ? ਜਦੋਂ ਅਸੀਂ ਚਰਚ ਆਉਂਦੇ ਸੀ, ਕਈ ਵਾਰੀ ਸਾਡੇ ਕੋਲੇ ਕਿਰਾਇਆ ਵੀ ਨਹੀਂ ਹੁੰਦਾ ਸੀ। ਇਹ ਸਿਚੁਏਸ਼ਨ ਕਿਉਂ ਸੀ? ਕਿਉਂਕਿ ਮੇਰੇ ਭਰਾ ਦੇ ਇਲਾਜ ਵਿੱਚ ਤੇ ਮੇਰੇ ਪਿਤਾ ਦੇ ਇਲਾਜ ਵਿੱਚ ਸਾਡੀ ਜ਼ਮੀਨ ਵੀ ਵਿਕਣੀ ਸ਼ੁਰੂ ਹੋ ਗਈ ਸੀ। ਹਾਲਾਤ ਬਹੁਤ ਪਤਲੇ ਹੋ ਗਏ ਸੀ, ਬਹੁਤ ਮਾੜੇ ਹਾਲਾਤ ਹੋ ਗਏ ਸੀ। ਪਰ ਜਦੋਂ ਸਾਨੂੰ ਪਰਮੇਸ਼ਵਰ ਦੀ ਭਲਾਈ ਦਾ ਪਤਾ ਲੱਗਾ, ਇੱਕ ਦਿਨ ਮੇਰੇ ਪਿਤਾ ਜੀ ਚੋਰੀ ਮੇਰੇ ਭਰਾ ਨੂੰ ਇੱਥੇ ਲੈ ਕੇ ਆਏ। ਉਹਨਾਂ ਨੇ ਇੱਕ ਅਦਭੁਤ ਚਮਤਕਾਰ ਪਰਮੇਸ਼ਵਰ ਦੇ ਘਰ ਵਿੱਚ ਦੇਖਿਆ, ਉਹਦੇ ਨਾਲ ਉਹਨਾਂ ਦਾ ਵਿਸ਼ਵਾਸ ਮਜ਼ਬੂਤ ਹੋਇਆ। ਅਸੀਂ ਵੀ ਆਉਣਾ ਸ਼ੁਰੂ ਕੀਤਾ। ਮੇਰਾ ਭਰਾ ਬੋਲਦਾ ਨਹੀਂ ਸੀ, ਸੁਣਦਾ ਨਹੀਂ ਸੀ, ਚੱਲਦਾ ਨਹੀਂ ਸੀ, ਪਰ ਪਰਮੇਸ਼ਵਰ ਨੇ ਅੱਜ ਉਹਨੂੰ ਇੱਕ ਸੁੰਦਰ ਪਤਨੀ ਨਾਲ, ਸੁੰਦਰ ਬੇਟੀ ਦੇ ਨਾਲ ਤੇ ਸੁੰਦਰ ਬੇਟੇ ਦੇ ਨਾਲ ਬਲੈਸ ਕੀਤਾ ਆ ਔਰ ਉਹ ਬਿਲਕੁਲ ਠੀਕ ਆ। ਅਸੀਂ ਆਪਣੇ ਹੀ ਸਕੂਲ ਵਿੱਚ ਕੰਮ ਕਰਨ ਵਾਲੇ EMPLOYEES ਕੋਲੋਂ, ਜਿਨ੍ਹਾਂ ਨੂੰ ਅਸੀਂ ਹੀ ਸੈਲਰੀ ਦਿੰਦੇ ਸੀ, ਕਈ ਵਾਰੀ ਅਸੀਂ ਪੰਜ ਸੌ ਰੁਪਇਆ ਉਧਾਰਾ ਫੜ ਕੇ ਕਿ ਤੁਹਾਨੂੰ ਹਫਤੇ ਦੇ ਵਿੱਚ ਮੋੜ ਦਿਆਂਗੇ, ਗੱਡੀ ਵਿੱਚ ਤੇਲ ਪਾ ਕੇ ਪਰਮੇਸ਼ਵਰ ਦੇ ਘਰ ਵਿੱਚ ਆਉਂਦੇ ਸੀ। ਪਰਮੇਸ਼ਵਰ ਜਾਣਦਾ ਆ ਤੁਹਾਡੇ ਅੰਦਰ ਪ੍ਰੀਤ ਕਿੰਨੀ ਕੁ ਗੂੜ੍ਹੀ ਆ। ਹਾਲੇਲੂਇਆ, ਹਾਲੇਲੂਇਆ। ਪਰ ਮੈਂ ਸ਼ੁਕਰ ਕਰਦੀ ਆ, ਇਸ ਸਮੇਂ ਦੇ ਦਰਮਿਆਨ ਮੇਰੀਆਂ ਭੂਆ ਦੀ ਸ਼ਾਦੀ ਵੀ ਆਈ, ਬਹੁਤ ਸਾਰੇ ਨੇੜੇ ਦੇ ਰਿਸ਼ਤੇਦਾਰਾਂ ਦੀ ਸ਼ਾਦੀ ਵੀ ਆਈ, ਪਰ ਇੱਕ ਸੰਡੇ ਵੀ ਸਾਡੇ ਪਿਤਾ ਨੇ ਸਾਨੂੰ ਮਿਸ ਨਹੀਂ ਕਰਨ ਦਿੱਤਾ। ਅਸੀਂ ਐਵਰੀ ਸੰਡੇ ਅੱਠ ਵਜੇ ਇੱਥੇ ਪਹੁੰਚਦੇ ਸੀ, ਸੇਵਾ ਕਰਦੇ ਸੀ, ਚਾਹੇ ਉਹ ਬਾਥਰੂਮ ਸਾਫ਼ ਕਰਨ ਦੀ ਹੋਏ, ਬਰਤਨ ਮਾਂਜਣ ਦੀ ਹੋਏ ਜਾਂ ਦਰੀਆਂ ਝਾੜਨ ਦੀ ਹੋਏ। ਪਰ ਅੱਜ ਉਸ ਸੇਵਾ ਨੂੰ ਪਰਮੇਸ਼ਵਰ ਨੇ ਭਾਗ ਲਾ ਕੇ ਆਪਣੀ ਦਾਸੀ ਨੂੰ ਆਪਣੇ ਵਚਨ ਦੀ ਮੁਨਾਦੀ ਦੇ ਲਈ ਖੜੇ ਕੀਤਾ ਹੈ। ਹਾਲੇਲੂਇਆ। ਉਹ ਕਿਸੇ ਦਾ ਉਧਾਰ ਨਹੀਂ ਰੱਖਦਾ, ਉਹ ਇੱਕ ਨੂੰ ਦਸ ਗੁਣਾ ਕਰਕੇ ਮੋੜਨ ਦੀ ਸ਼ਕਤੀ ਰੱਖਦਾ, ਸਗੋਂ ਹਜ਼ਾਰ ਗੁਣਾ ਕਰਕੇ ਕਹਿੰਦਾ ਮੈਂ ਤੁਹਾਨੂੰ ਦੇਣਾ ਚਾਹੁੰਦਾ ਹਾਂ। ਹਾਲੇਲੂਇਆ। ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਤੰਗੀ ਵਿੱਚ ਆ, ਤੁਸੀਂ ਕੀ ਸੋਚਦੇ ਹੋ ਕਿ ਪਰਮੇਸ਼ਵਰ ਸਾਡੀ ਤੰਗੀ ਨੂੰ ਦੂਰ ਨਹੀਂ ਕਰ ਸਕਦਾ? ਮੂਸਾ ਨੇ ਕਿਹਾ ਪਰਮੇਸ਼ਵਰ ਨੂੰ, ਅੰਡਰ ਐਸਟੀਮੇਟ ਕੀਤਾ, ਕਹਿੰਦਾ ਸਮੁੰਦਰ ਦੀਆਂ ਸਾਰੀਆਂ ਮੱਛੀਆਂ ਵੀ ਕੱਢ ਲਿਆਈਏ, ਛੇ ਲੱਖ ਬੰਦੇ ਨੇ ਰੱਜਣਾ ਨਹੀਂ। ਜਿੰਨੇ ਮਾਲ ਡੰਗਰ ਕਹਿੰਦਾ ਇਸਰਾਈਲੀਆਂ ਦੇ ਕੋਲ ਆ, ਸਾਰੇ ਵੱਢ ਕੇ ਇਹਨਾਂ ਨੂੰ ਖਵਾ ਦਈਏ, ਕਹਿੰਦਾ ਇਹਨਾਂ ਨੂੰ ਪੂਰਾ ਨਹੀਂ ਆਉਣਾ। ਪਰਮੇਸ਼ਵਰ ਨੇ ਕਿਹਾ, ਮੂਸਾ ਹੁਣ ਤੂੰ ਮੈਨੂੰ ਦੱਸੇਂਗਾ ਕਿ ਮੈਂ ਇਹ ਕੰਮ ਕਰ ਸਕਦਾ ਕਿ ਨਹੀਂ? ਹੁਣ ਤੂੰ ਮੈਨੂੰ ਦੱਸੇਂਗਾ ਕਿ ਮੈਂ ਇਹਨਾਂ ਨੂੰ ਰਜਾ ਸਕਦਾ ਕਿ ਨਹੀਂ? ਮੂਸਾ, ਮੇਰਾ ਹੱਥ ਇੰਨਾ ਛੋਟਾ ਹੋ ਗਿਆ ਕਿ ਮੈਂ ਇਹਨਾਂ ਦੇ ਢਿੱਡ ਨਾ ਭਰ ਸਕਾਂ? ਜਦੋਂ ਅਸੀਂ ਇਹ ਕਹਿੰਦੇ ਕਿ ਮੇਰੇ ਕੋਲੇ ਕਿਰਾਇਆ ਨਹੀਂ ਆ ਇਸ ਸੰਡੇ ਚਰਚ ਨੂੰ ਜਾਣ ਦਾ, ਤੁਸੀਂ ਪਰਮੇਸ਼ਵਰ ਨੂੰ ਅੰਡਰ ਐਸਟੀਮੇਟ ਕਰ ਦਿੰਦੇ ਹੋ। ਤੁਸੀਂ ਆਪਣੀ ਤਿਆਰੀ ਪੂਰੀ ਰੱਖਣੀ ਆ। ਮੈਂ ਕਹਿੰਨੀ ਖਾਲੀ ਜੇਬ ਵਿੱਚ ਹੱਥ ਪਾਓਗੇ ਤੇ ਕਿਰਾਇਆ ਪੂਰਾ ਹੀ ਨਿਕਲੂਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹ ਖਾਲੀ ਨਹੀਂ ਹੋਏਗੀ, ਉਹ ਤੁਹਾਡੇ ਲਈ ਅਦਭੁਤ ਰੀਤੀ ਦੇ ਨਾਲ ਇੰਤਜ਼ਾਮ ਕਰੇਗਾ, ਕਿਉਂਕਿ ਉਹ ਕੱਲ, ਅੱਜ ਤੇ ਯੁੱਗ ਦੇ ਅੰਤ ਤੀਕਰ ਸਾਮਰਥੀ ਪਰਮੇਸ਼ਵਰ ਹੈ। ਉਹ ਅੱਜ ਵੀ ਤੁਹਾਡੇ ਜੀਵਨ ਦੇ ਵਿੱਚ ਕੰਮ ਕਰਨ ਲੱਗਾ ਹੋਇਆ ਹੈ। ਵਚਨ 'ਚ ਲਿਖਿਆ ਆ, ਜੇ ਕੋਈ ਉੱਚਾ ਹੋਣਾ ਚਾਹੁੰਦਾ ਆ ਤੇ ਉਹ ਨੀਵਾਂ ਹੋਵੇ।
ਖੁਦਾ ਦੇ ਦਾਸ ਪਾਸਟਰ ਦਿਓਲ ਜੀ ਪਾਸਟਰ ਬਣਨ ਤੋਂ ਪਹਿਲਾਂ ਚਰਚ ਵਿੱਚ ਦਰੀਆਂ ਵਿਛਾਉਂਦੇ ਹੁੰਦੇ ਸੀ, ਚਰਚ ਵਿੱਚ ਝਾੜੂ ਫੇਰਦੇ ਹੁੰਦੇ ਸੀ, ਔਰ ਫਿਰ ਜਦੋਂ ਵਰਸ਼ਿਪ ਹੁੰਦੀ ਸੀ ਤਾਂ ਢੋਲਕ ਪਲੇ ਕਰਨ ਦੀ ਸੇਵਾ ਕਰਦੇ ਹੁੰਦੇ ਸੀ। ਪਰਮੇਸ਼ਵਰ ਦੇਖਦਾ ਆ ਤੁਹਾਡੇ ਮਨ ਨੂੰ, ਔਰ ਪਰਮੇਸ਼ਵਰ ਨੇ ਆਪਣੇ ਦਾਸ ਨੂੰ ਉੱਚਾ ਕੀਤਾ। ਅੱਜ ਖੋਜੇਵਾਲ ਜਿਹੜਾ ਆ ਪੰਜਾਬ ਦੇ ਵਿੱਚ ਕ੍ਰਿਸਚੀਅਨ ਯੂਨੀਵਰਸਿਟੀ ਦੇ ਵਜੋਂ ਜਾਣਿਆ ਜਾਂਦਾ ਆ। ਬਹੁਤ ਸਾਰੇ ਖੁਦਾ ਦੇ ਦਾਸ ਆ ਜਿਹੜੇ ਚਰਚ ਦੇ ਵਿੱਚ ਐਸੀ ਸੇਵਾ ਕਰਦੇ ਸੀ ਜਿਹੜੀ ਸੇਵਾ ਅੱਜ ਦੇ ਵਿਸ਼ਵਾਸੀ ਨਹੀਂ ਕਰਨਾ ਚਾਹੁੰਦੇ। ਉਹਨਾਂ ਨੂੰ ਸੰਗ ਆਉਂਦੀ ਆ ਕਿ ਮੈਂ ਸੂਟ ਬੂਟ ਪਾਇਆ ਹੋਇਆ ਬੰਦਾ ਇਹ ਸੇਵਾ ਕਰਾਂ। ਪਰ ਯਾਦ ਰੱਖਿਓ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਆ। ਔਰ ਵਚਨ ਦੇ ਵਿੱਚ ਲਿਖਿਆ, ਜੇ ਕੋਈ ਉੱਚਾ ਹੋਣਾ ਚਾਹੁੰਦਾ ਆ ਤੇ ਉਹ ਨੀਵਾਂ ਹੋਵੇ। ਹਾਲੇਲੂਇਆ। ਸੋ ਤੁਸੀਂ ਤੰਗੀਆਂ ਪਰੇਸ਼ਾਨੀਆਂ ਨੂੰ ਸੋਚਣਾ ਬੰਦ ਕਰ ਦਿਓ। ਤੁਸੀਂ ਤੰਗੀ ਵੱਲ ਨਹੀਂ, ਤੁਸੀਂ ਬਰਕਤ ਵਾਲੇ ਵੱਲ ਦੇਖਣਾ ਆ। ਹਾਲੇਲੂਇਆ। ਕਿਉਂਕਿ ਬਰਕਤ ਵਾਲਾ ਵੱਡਾ ਆ, ਮੰਗਣ ਵਾਲੇ ਨਾਲੋਂ ਦੇਣ ਵਾਲਾ ਵੱਡਾ ਆ। ਹਾਲੇਲੂਇਆ। ਅਸੀਂ ਮੰਗਣ ਵਾਲੇ ਆ ਤੇ ਉਹ ਦੇਣ ਵਾਲਾ ਆ। ਪਰ ਯਾਦ ਰੱਖਿਓ, ਜਦੋਂ ਦੇਣ ਵਾਲੇ ਨਾਲ ਜੁੜ ਜਾਂਦੇ ਆ ਤੇ ਉਹ ਮੰਗਣ ਵਾਲੇ ਨਹੀਂ ਰਹਿਣ ਦਿੰਦਾ, ਉਹ ਦੇਣ ਵਾਲੇ ਬਣਾ ਦਿੰਦਾ ਆ। ਹਾਲੇਲੂਇਆ। ਜਦੋਂ ਦੁੱਧ ਦੇ ਵਿੱਚ ਇੱਕ ਚਮਚਾ ਵੀ ਦਹੀਂ ਦਾ ਚਲਿਆ ਜਾਵੇ ਨਾ, ਤੇ ਦੁੱਧ ਦੁੱਧ ਨਹੀਂ ਰਹਿੰਦਾ, ਦਹੀਂ ਬਣ ਜਾਂਦਾ ਆ। ਤੇ ਜੇ ਪਰਮੇਸ਼ਵਰ ਦਾ ਥੋੜਾ ਜਿੰਨਾ ਪ੍ਰੇਮ ਤੇ ਉਹਦਾ ਥੋੜਾ ਜਿਹਾ ਆਤਮਾ, ਉਹਦੇ ਫਲ ਸਾਡੇ ਅੰਦਰ ਆ ਜਾਣ, ਤੇ ਉਹ ਤੇ ਅਸੀਂ ਇੱਕ ਹੀ ਹੋ ਜਾਂਦੇ ਆ। ਹਾਲੇਲੂਇਆ। ਦਾਊਦ ਗੋਲੀਅਤ ਨੂੰ ਕਹਿੰਦਾ, ਮੈਂ ਯਹੋਵਾ ਦੇ ਜ਼ੋਰ ਨਾਲ ਆਇਆ ਆ। ਦਾਊਦ ਇੰਨਾ ਜਿਹਾ ਆ, ਕਹਿੰਦੇ ਸੀ ਉਹ ਤੋਂ ਤਲਵਾਰ ਵੀ ਚੱਕ ਕੇ ਤੁਰਿਆ ਨਹੀਂ ਜਾਂਦਾ ਸੀ। ਉਹ ਢਾਲ ਬਹੁਤ ਭਾਰੀ ਸੀ ਜਿਹੜੀ ਸ਼ਾਊਲ ਉਹਨੂੰ ਦੇ ਰਿਹਾ ਸੀ। ਕਹਿੰਦਾ, ਰਾਜਾ, ਇਹ ਮੇਰੇ ਤੋਂ ਚੁੱਕੀ ਨਹੀਂ ਜਾਂਦੀ, ਟੋਪ ਦਾ ਭਾਰ ਮੇਰੇ ਤੋਂ ਚੱਲਿਆ ਝੱਲਿਆ ਨਹੀਂ ਜਾਂਦਾ। ਉਹਨੂੰ ਭਾਰੇ ਲੱਗਦੇ ਸੀ ਉਹ ਸ਼ਸਤਰ ਵਸਤਰ। ਤੇ ਨਾਲ ਕੀ ਲੈ ਕੇ ਤੁਰ ਪਿਆ? ਜਿਹੜਾ ਦੁਨੀਆ ਦਾ ਵਾਲੀ ਆ, ਉਹਨੂੰ ਨਾਲ ਲੈ ਕੇ ਤੁਰ ਪਿਆ। ਤੇ ਗੋਲੀਅਤ ਕਹਿੰਦਾ, ਤੂੰ ਮੈਨੂੰ ਕੁੱਤਾ ਸਮਝਿਆ ਆ? ਕੱਲਾ ਹੀ ਆ ਗਿਆ ਆ, ਕਿਹਨੂੰ ਨਾਲ ਲੈ ਕੇ ਆਇਆ? ਕਹਿੰਦਾ, ਸੈਨਾਵਾਂ ਦੇ ਯਹੋਵਾ ਨੂੰ ਨਾਲ ਲੈ ਕੇ ਆਇਆ ਆ। ਇੱਕੋ ਹੀ ਵੱਟੀ ਇਹੋ ਜਿਹੀ ਘੁਮਾ ਕੇ ਮਾਰੀ, ਗੋਲੀਅਤ ਉੱਥੇ ਹੀ ਢਹਿ ਢੇਰੀ ਹੋ ਗਿਆ। ਤੁਹਾਡੇ ਵਿਸ਼ਵਾਸ ਦੇ ਵਿੱਚ ਇੰਨੀ ਕੁ ਤਾਕਤ ਹੋਣੀ ਚਾਹੀਦੀ ਆ ਕਿ ਤੁਹਾਡੇ ਮੂੰਹ ਚੋਂ ਨਿਕਲਿਆ ਹੋਇਆ ਨਿੱਕਾ ਜਿਹਾ ਸ਼ਬਦ ਤੁਹਾਡੀ ਬਿਮਾਰੀ ਨੂੰ ਜੜ ਤੋਂ ਉਖਾੜ ਦਵੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਤੁਹਾਡੇ ਨਿਹਚਾ ਨਾਲ ਬੋਲਿਆ ਹੋਇਆ ਬਰਕਤ ਦਾ ਇੱਕ ਛੋਟਾ ਜਿਹਾ ਸ਼ਬਦ ਤੁਹਾਡੇ ਜ਼ਿੰਦਗੀ ਦੀ ਨੂੰ ਜੜ ਤੋਂ ਮੁਕਾ ਦੇਵੇ, ਐਸੀ ਸਾਮਰਥ ਤੁਹਾਡੀ ਨਿਹਚਾ ਦੇ ਵਿੱਚ ਹੋਣੀ ਚਾਹੀਦੀ ਹੈ। ਆਪਣੀ ਗਰੀਬੀ ਦੇ ਸਾਹਮਣੇ ਖਲੋ ਕੇ ਕਹਿ ਦਿਆ ਕਰੋ, ਮੈਂ ਯਹੋਵਾ ਦੇ ਜ਼ੋਰ ਨਾਲ ਆਇਆ ਆ। ਉਹ ਜ਼ੋਰ, ਉਹ ਯਹੋਵਾ ਯਿਰੇ ਆ, ਮੁੱਠੀ ਖੋਲਦਾ ਤੇ ਸੰਸਾਰ ਰੱਜ ਜਾਂਦਾ। ਅੱਜ ਉਹ ਦੋਵੇਂ ਮੁੱਠੀਆਂ ਖੋਲ ਕੇ ਮੇਰੇ ਜੀਵਨ ਵਿੱਚ ਆ ਗਿਆ। ਗਰੀਬੀ ਇੱਥੇ ਟਿਕ ਨਹੀਂ ਸਕਦੀ, ਨਿਕਲ ਜਾ ਯਿਸੂ ਦੇ ਨਾਮ ਦੇ ਵਿੱਚ। ਗਰੀਬੀ ਨੂੰ ਜਾਣਾ ਪਊਗਾ। ਬਿਮਾਰੀ ਦੇ ਸਾਹਮਣੇ ਖੜੇ ਹੋ ਜਾਇਆ ਕਰੋ, ਉਸ ਬਿਮਾਰੀ ਨੂੰ ਕਿਹਾ ਕਰੋ, ਮੈਂ ਯਹੋਵਾ ਰਾਫਾ ਨੂੰ ਨਾਲ ਲੈ ਕੇ ਆਇਆ ਆ। ਰਾਫਾ ਦਾ ਮਤਲਬ ਹੈ ਚੰਗਾ ਕਰਨੇ ਵਾਲਾ। ਦੇਖ ਮੇਰੇ ਨਾਲ ਕੌਣ ਖੜਾ ਆ, ਦੇਖ ਮੇਰੇ ਅੰਦਰ ਕਿਹੜਾ ਆਤਮਾ ਆ। ਉਹ ਆਤਮਾ ਜਿਸ ਆਤਮਾ ਦੀ ਸਾਮਰਥ ਨਾਲ ਪ੍ਰਭੂ ਯਿਸੂ ਮਸੀਹ ਨੇ ਅੰਨਿਆਂ ਨੂੰ ਛੂਇਆ ਤੇ ਅੰਨੇ ਵੇਖਣ ਲੱਗੇ, ਜਿਸ ਆਤਮਾ ਦੀ ਸਾਮਰਥ ਨਾਲ ਜੈਰੁਸ ਦੀ ਧੀ ਨੂੰ ਕਿਹਾ ਉੱਠ ਤੇ ਉਹ ਉੱਠ ਖਲੋਤੀ, ਜਿਸ ਆਤਮਾ ਦੀ ਸਾਮਰਥ ਦੇ ਨਾਲ ਕੋਹੜੀ ਨੂੰ ਛੂ ਕੇ ਸ਼ੁੱਧ ਕਰ ਦਿੱਤਾ, ਉਸ ਯਹੋਵਾ ਦਾ ਚੰਗਾ ਕਰਨ ਵਾਲੇ ਆਤਮਾ ਨੂੰ ਅੱਜ ਮੈਂ ਆਪਣੇ ਅੰਦਰ ਲੈ ਕੇ ਆਇਆ। ਐ ਬਿਮਾਰੀ, ਮੈਂ ਤੈਨੂੰ ਕਹਿੰਦਾ ਨਿਕਲ ਜਾ, ਉਹਨੂੰ ਨਿਕਲਣਾ ਪਊਗਾ। ਹਾਲੇਲੂਇਆ। ਤੁਹਾਡੇ ਅੰਦਰ ਪਰਮੇਸ਼ਵਰ ਨੂੰ ਆਦਰ ਦੇਣ ਦਾ ਗੁਣ ਹੋਣਾ ਚਾਹੀਦਾ ਹੈ। ਤੁਹਾਡੇ ਅੰਦਰ ਪਰਮੇਸ਼ਵਰ ਨੂੰ ਆਦਰ ਦੇਣ ਵਾਲਾ ਮਨ ਹੋਣਾ ਚਾਹੀਦਾ ਹੈ। ਕਹਿੰਦਾ ਆਪਣੀਆਂ ਹੀ ਗੱਲਾਂ ਨੂੰ ਆਦਰ ਨਹੀਂ ਦੇਣਾ, ਪਰਮੇਸ਼ਵਰ ਨੂੰ ਆਦਰ ਦੇਣਾ ਆ। ਜੇ ਤੁਸੀਂ ਪਰਮੇਸ਼ਵਰ ਨੂੰ ਆਦਰ ਦਿਓਗੇ ਤਦ ਤੁਸੀਂ ਯਹੋਵਾ ਵਿੱਚ ਮਗਨ ਰਹੋਗੇ।